ਪਹੁੰਚੇ। ਭਾਈ ਸਾਹਿਬ ਭਾਈ ਵੀਰ ਸਿੰਘ ਸਾਹਿਬ ਵੀ ਪਹੁੰਚ ਗਏ। ਤੇ ਜਦੋਂ ਪ੍ਰਬੰਧਕਾਂ ਨੇ ਵੇਖਿਆ ਵੀ ਬੁਲਾਰਿਆਂ ਨੂੰ ਬੇਨਤੀ ਕੀਤੀ, ਕਹਿਣ ਲੱਗੇ ਵੀ ਤੁਸੀਂ ਸਾਰੇ ਆਏ ਹੋ, ਤੁਹਾਡਾ ਆਇਆ ਸਿਰ ਮੱਥੇ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ, ਪਰ ਸਾਡੇ ਕੋਲ ਪ੍ਰਬੰਧ ਇੰਨਾ ਨਹੀਂ ਵੀ ਅਸੀਂ ਇਕੱਲੇ ਇਕੱਲੇ ਵਿਦਵਾਨ ਨੂੰ ਕਮਰਾ ਦੇ ਸਕੀਏ, ਪ੍ਰਬੰਧ ਸੰਕੋਚਮੈ, ਇਸ ਕਰਕੇ ਤੁਹਾਨੂੰ ਹੁਣ ਥੋੜ੍ਹਾ ਜਿਹਾ ਸਹਿਯੋਗ ਕਰਨਾ ਪਵੇਗਾ। ਇੱਕ ਇੱਕ ਕਮਰੇ ਦੇ ਅੰਦਰ ਦੋ ਦੋ ਵਿਦਵਾਨਾਂ ਦਾ ਅਸੀਂ ਠਹਿਰਾਅ ਕੀਤਾ। ਹੁਣ ਸਾਧ ਸੰਗਤ ਇਤਫਾਕ ਵੇਖਿਓ, ਜਦੋਂ ਗੁਰੂ ਦੀ ਕਿਰਪਾ, ਜਦੋਂ ਗੁਰੂ ਦੀਆਂ ਬਖਸ਼ਿਸ਼ਾਂ, ਜੇ ਇੱਕ ਵੇਰਾ ਇਨਸਾਨ ਸੁਰਤ ਦੀ ਇਕਾਗਰਤਾ ਦੇ ਨਾਲ ਨਾਮ ਜਪੇ ਤੇ ਫਿਰ ਭਾਵੇਂ ਇਨਸਾਨ ਮਾਰਗੋਂ ਭਟਕ ਕੇ ਕੁਮਾਰਗ ਤੇ ਪੈ ਜਾਵੇ, ਜਦੋਂ ਗੁਰੂ ਤਰੁੱਠਦਾ ਫਿਰ ਪਰਤ ਕੇ ਉਹ ਗੁਰਮਤਿ ਦੇ ਮਾਰਗ ਦਾ ਪਾਂਧੀ ਬਣ ਜਾਂਦਾ ਹੈ, ਪਰ ਹੋਵੇ ਉਸ ਮਾਰਗ ਦੇ ਉੱਤੇ ਚੱਲਣ ਵਾਲਾ। ਸਾਧ ਸੰਗਤ, ਜਦੋਂ ਪ੍ਰਬੰਧਕਾਂ ਨੇ ਆਖਿਆ ਨਾ ਵੀ ਸਾਡੇ ਕੋਲ ਥੋੜ੍ਹੇ ਜਿਹੇ ਪ੍ਰਬੰਧ ਸੰਕੋਚਵੇਂ ਨੇ, ਤੁਸੀਂ ਵੱਡੀ ਗਿਣਤੀ ਵਿੱਚ ਆ ਗਏ, ਤੁਹਾਡਾ ਸਾਰਿਆਂ ਦਾ ਸਤਿਕਾਰ ਹੈ, ਪਰ ਹੁਣ ਸਾਡੀ ਬੇਨਤੀ ਮੰਨਿਓ ਵੀ ਇੱਕ ਇੱਕ ਕਮਰੇ ਦੇ ਵਿੱਚ ਅਸੀਂ ਦੋ ਦੋ ਨੂੰ ਠਹਿਰਾਵਾਂਗੇ ਤੇ ਸਹਿਯੋਗ ਕਰਿਓ। ਇਤਫਾਕ, ਜਿਸ ਕਮਰੇ ਦੇ ਅੰਦਰ ਭਾਈ ਸਾਹਿਬ ਭਾਈ ਵੀਰ ਸਿੰਘ ਠਹਿਰੇ ਨੇ, ਉਹੀ ਕਮਰਾ ਪ੍ਰੋਫੈਸਰ ਪੂਰਨ ਸਿੰਘ ਨੂੰ ਮਿਲ ਗਿਆ। ਉਸੇ ਕਮਰੇ ਵਿੱਚ ਪ੍ਰੋਫੈਸਰ ਪੂਰਨ ਸਿੰਘ, ਭਾਈ ਸਾਹਿਬ ਭਾਈ ਵੀਰ ਸਿੰਘ। ਹੁਣ ਭਾਈ ਵੀਰ ਸਿੰਘ ਗੁਰਬਾਣੀ ਨੂੰ ਪੜ੍ਹਨ ਵਾਲਾ, ਗੁਰੂ ਗੁਰੂ ਜਪਣ ਵਾਲਾ, ਸ਼ਾਮ ਨੂੰ ਪ੍ਰਸ਼ਾਦਾ ਪਾਣੀ ਛਕਿਆ, ਆਰਾਮ ਕਰਨ ਲਈ ਲੇਟ ਗਏ। ਜਦੋਂ ਅੰਮ੍ਰਿਤ ਵੇਲੇ ਦਾ ਸਮਾਂ ਹੋਇਆ ਨਾ, ਭਾਈ ਸਾਹਿਬ ਭਾਈ ਵੀਰ ਸਿੰਘ ਅੰਮ੍ਰਿਤ ਵੇਲੇ ਉੱਠ ਬੈਠੇ, ਸੋਚ ਇਸ਼ਨਾਨ ਕਿਰਿਆਵਾਂ ਨੂੰ ਸੋਧਿਆ, ਚੌਕੜਾ ਮਾਰ ਕੇ ਸਭ ਤੋਂ ਪਹਿਲਾਂ ਵਾਹਿਗੁਰੂ ਵਾਹਿਗੁਰੂ ਜਪਿਆ। ਉਦੋਂ ਬਾਅਦ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਅਕਾਲੀ ਬਾਣੀ ਜਪਜੀ ਸਾਹਿਬ ਦੇ ਜਾਪ ਨੂੰ ਨਾ ਪ੍ਰੋਫੈਸਰ ਪੂਰਨ ਸਿੰਘ ਨੂੰ, ਜਿਹੜਾ ਮੰਜੇ ਤੇ ਪਿਆ, ਭਾਈ ਵੀਰ ਸਿੰਘ ਹੋਰਾਂ ਨੇ ਸ਼ੁਰੂ ਕਰ ਦਿੱਤਾ। ਇੱਕ ਓੰਕਾਰ ਤੋਂ ਆਰੰਭਤਾ ਕੀਤੀ, ਪ੍ਰੋਫੈਸਰ ਪੂਰਨ ਸਿੰਘ ਆਰਾਮ ਕਰ ਰਿਹਾ, ਸੁੱਤਾ ਪਿਆ। ਇੱਧਰ ਭਾਈ ਸਾਹਿਬ ਭਾਈ ਵੀਰ ਸਿੰਘ ਇੱਕ ਓੰਕਾਰ ਤੋਂ ਬਾਣੀ ਦੀ ਆਰੰਭਤਾ ਕੀਤੀ, ਪ੍ਰੇਮ ਸਹਿਤ ਆਪਣੀ ਰਸਨਾ ਤੋਂ ਗੁਰਬਾਣੀ ਨੂੰ ਗਾ ਰਹੇ ਨੇ। ਬੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰਬਾਣੀ ਨੂੰ ਪ੍ਰੇਮ ਨਾਲ ਪੜ੍ਹਦੇ ਜਾ ਰਹੇ ਨੇ। ਉਧਰ ਉਹ ਗੁਰਬਾਣੀ ਦੇ ਪਾਵਨ ਬੋਲ ਪ੍ਰੋਫੈਸਰ ਪੂਰਨ ਸਿੰਘ ਦੇ ਕੰਨਾਂ ਵਿੱਚ ਪਈ ਜਾ ਰਹੇ ਨੇ। ਹੁਣ ਗੁਰਮੁਖ ਰੂਹ ਭਾਈ ਵੀਰ ਸਿੰਘ ਨੇ ਜਦੋਂ ਜਪਜੀ ਸਾਹਿਬ ਨੂੰ ਜਪਿਆ, ਪ੍ਰੋਫੈਸਰ ਪੂਰਨ ਸਿੰਘ ਨੇ ਸੁਣਿਆ ਤੇ ਸਾਧ ਸੰਗਤ ਇੱਧਰ ਭਾਈ ਵੀਰ ਸਿੰਘ ਜੀ ਨੇ ਜਦੋਂ ਸ਼ਲੋਕ ਸ਼ੁਰੂ ਕੀਤਾ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ, ਜਦੋਂ ਸਮਾਪਤੀ ਕੀਤੀ ਨਾ, ਉਧਰ ਪ੍ਰੋਫੈਸਰ ਪੂਰਨ ਸਿੰਘ ਉਬੜ ਕੇ ਮੰਜੇ ਤੋਂ ਉੱਠਿਆ, ਭਾਈ ਵੀਰ ਸਿੰਘ ਦੇ ਨਾ ਘੁੱਟ ਕੇ ਚਰਨ ਪਕੜ ਲਏ। ਉਹ ਗੁਰੂ ਕੇ ਸਿੱਖਾ, ਮੇਰੀ ਮਾਂ ਸੱਚ ਕਹਿੰਦੀ ਸੀ, ਮੇਰੀ ਮਾਂ ਸੱਚ ਕਹਿੰਦੀ ਸੀ। ਭਾਈ ਵੀਰ ਸਿੰਘ ਕਹਿੰਦੇ, ਕੀ ਕਹਿੰਦੀ ਸੀ? ਕਹਿਣ ਲੱਗਾ, ਮੇਰੀ ਮਾਂ ਕਹਿੰਦੀ ਸੀ, ਪੂਰਨਾ ਮੈਂ ਤੈਨੂੰ ਕੁਝ ਨਹੀਂ ਜੇ ਕਹਿਣਾ, ਮੈਂ ਆਖਾਂਗੀ ਗੁਰੂ ਨਾਨਕ ਨੂੰ, ਮੈਂ ਆਖਾਂਗੀ ਜਪਜੀ ਸਾਹਿਬ ਨੂੰ। ਤੇ ਅੱਜ ਮੇਰੀ ਮਾਂ ਦੇ ਆਖੇ ਹੋਏ ਬੋਲ ਸੱਚ ਹੋ ਗਏ। ਮੈਂ ਪ੍ਰੇਮ ਨਾਲ ਇਸ ਬਾਣੀ ਨੂੰ ਪੜ੍ਹਦਾ ਸਾਂ, ਮਾਰਗੋਂ ਭਟਕਿਆ, ਕੁਮਾਰਗ ਤੇ ਪਿਆ, ਤੇ ਮੇਰੀ ਮਾਂ ਦੀ ਕੀਤੀ ਹੋਈ ਅਰਦਾਸ, ਮੇਰੀ ਜਪੀ ਹੋਈ ਬਾਣੀ ਅੱਜ ਫਿਰ ਪਰਤ ਕੇ ਮੈਨੂੰ ਗੁਰਮਤਿ ਦੇ ਮਾਰਗ ਤੇ ਗਿਆ। ਅੱਜ ਫਿਰ ਪਰਤ ਕੇ ਮੈਂ ਗੁਰਮਤਿ ਦੇ ਮਾਰਗ ਦਾ ਪੰਧੀ ਬਣਨ ਲੱਗਾ। ਸਾਧ ਸੰਗਤ, ਪ੍ਰੋਫੈਸਰ ਪੂਰਨ ਸਿੰਘ ਨੇ ਫਿਰ ਕਈ ਕਿਤਾਬਾਂ ਵੀ ਲਿਖੀਆਂ। ਇਹ ਕਿਰਪਾ ਹੁੰਦੀ ਹੈ ਜਦੋਂ ਵਰਤੇ ਮਸਤਕ ਦੇ ਭਾਗ, ਮਸਤਕ ਲੱਗੇ ਭਾਗ, ਜਿਨ੍ਹਾਂ ਦੇ ਮਸਤਕ ਦੇ ਭਾਗ ਉਜਾਗਰ ਹੋ ਜਾਣ, ਉਜਵਲ ਹੋ ਜਾਣ, ਜਿਨ੍ਹਾਂ ਉੱਤੇ ਗੁਰੂ ਤਰੁੱਠ ਕੇ ਕਿਰਪਾ ਕਰ ਦੇਵੇ, ਮਨੁੱਖਾ ਜਨਮ ਦੀ ਪ੍ਰਾਪਤੀ ਵੀ ਹੋਈ, ਸੰਗਤ ਵਿੱਚ ਵੀ ਜੁੜੇ, ਹੁਣ ਮਸਤਕ ਦੇ ਭਾਗ ਚੰਗੇਰੇ ਹੋਏ ਤੇ ਗੁਰੂ ਨਾਲ ਪ੍ਰੀਤ ਵੀ ਬਣ ਆਈ, ਗੁਰੂ ਨਾਲ ਪ੍ਰੇਮ ਬਣ ਆਇਆ। ਸਾਧ ਸੰਗਤ, ਇੱਕ ਤਾਂ ਉਹ ਰੀਤਾਂ ਨੇ ਜਿਹੜੀਆਂ ਸੰਸਾਰ ਦੇ ਵਿੱਚ ਅਸੀਂ ਨਿਭਾਉਂਦੇ ਹਾਂ, ਜਿੱਥੋਂ ਮੈਂ ਆਰੰਭਤਾ ਕੀਤੀ ਹੈ ਨਾ ਵੀ ਤੈਸੇ ਸੁਪ ਪਨੰਤਰ ਦਸੰਤਰ ਬਿਹਾਏਗੀ, ਉਹਨੂੰ ਆਪਾਂ ਨਾਲ ਲੈ ਕੇ ਚੱਲਣਾ। ਇੱਕ ਉਹ ਰੀਤਾਂ ਨੇ ਜਿਹਦੇ ਬਾਬਤ ਗੁਰਬਾਣੀ ਕਹਿੰਦੀ ਹੈ, ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਵੀ ਉਹ ਰਸਮੋ ਰਿਵਾਜ, ਉਹ ਰੀਤੀਆਂ ਸਾੜ ਕੇ ਰਾਖ ਕਰਦੇ, ਜਿਹਨੂੰ ਕਰਨ ਦੇ ਨਾਲ ਪਰਮੇਸ਼ਰ ਦਾ ਪਿਆਰਾ ਵਿਸਰਦਾ ਹੋਵੇ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਜਿਹਨੂੰ ਕਰਨ ਦੇ ਨਾਲ ਪਰਮੇਸ਼ਰ ਦੇ ਘਰ ਅੰਦਰ ਇੱਜ਼ਤ ਬਣ ਆਵੇ, ਜਿਹਨੂੰ ਕਰੀਏ ਤੇ ਪਰਮੇਸ਼ਰ ਤਰੁੱਠ ਕੇ ਆਪਣੇ ਕਲਾਵੇ ਵਿੱਚ ਲੈ ਲਵੇ। ਹੁਣ ਮਾਲਕ ਨੇ ਕਿਰਪਾ ਕਰ ਦਿੱਤੀ, ਮਸਤਕ ਦੇ ਭਾਗ ਉਜਵਲ ਹੋ ਗਏ, ਗੁਰੂ ਨਾਲ ਬਣ ਆਏ। ਹੁਣ ਸਾਧ ਸੰਗਤ, ਜਦੋਂ ਗੁਰੂ ਨਾਲ ਬਣ ਆਉਂਦੀ ਹੈ, ਫਿਰ ਉੱਥੇ ਇਨਸਾਨ ਕੋਲ ਕੋਈ ਸ਼ਬਦ ਨਹੀਂ ਜੇ ਹੁੰਦੇ। ਉੱਥੇ ਫਿਰ ਉਹ ਆਪਣੀ ਰਸਨਾ ਤੋਂ ਕੁਝ ਕਹਿੰਦਾ ਨਹੀਂ, ਉਹ ਆਪਣੀ ਰਸਨਾ ਤੋਂ ਗੁਰੂ ਗੁਰੂ ਜਪੀ ਜਾਂਦਾ, ਉਹ ਜਪਦਾ ਰਹਿੰਦਾ।
ਫਿਰ ਉਹਨੂੰ ਪਤਾ ਹੁੰਦਾ ਵੀ ਉਹ ਜਿਹੜੀ ਕਿਰਪਾ ਹੈ ਨਾ, ਅਸਗਾਹ ਕਿਰਪਾ ਜਿਹੜੀ ਮੇਰੇ ਜੀਵਨ ਦੇ ਉੱਪਰ ਵਰਤ ਰਹੀ ਹੈ, ਉਹ ਕਿਰਪਾ ਬੇਅੰਤ ਹੈ। ਉਹ ਕਿਰਪਾ ਦਾ ਕੋਈ ਪਰਲਾ ਬੰਨਾ ਨਹੀਂ ਜੀ ਅੱਜ ਤੱਕ ਪਾ ਸਕਿਆ। ਉਹ ਕਿਰਪਾ ਕਿਸੇ ਵੀ ਰੂਪ ਵਿੱਚ, ਕਿਸੇ ਵੀ ਤਰੀਕੇ ਨਾਲ ਗੁਰੂ ਵਰਤਾ ਸਕਦਾ ਹੈ, ਪਰਮੇਸ਼ਰ ਦਾ ਪਿਆਰਾ ਵਰਤਾ ਸਕਦਾ। ਮਾਲਕ ਤਰੁੱਠ ਕੇ ਕਿਰਪਾਲਤਾ ਕਰੇ। ਸਾਧ ਸੰਗਤ, ਜਿਸ ਉੱਤੇ ਕਿਰਪਾ ਕਰ ਦੇਣ ਪਰਮੇਸ਼ਰ ਦੇ ਪਿਆਰੇ ਗੁਰੂ ਕਰ ਦੇਵੇ, ਫਿਰ ਉਹਦਾ ਹਿਰਦਾ ਉਸ ਨਾਮ ਦੇ ਅੰਦਰ ਸ਼ਰਾਸ਼ਾਰ ਹੋ ਜਾਂਦਾ ਹੈ। ਇਹ ਉਹਦੀਆਂ ਬਖਸ਼ਿਸ਼ਾਂ ਨੇ, ਉਹਦੀਆਂ ਰਹਿਮਤਾਂ ਨੇ। ਪਰ ਉੱਥੇ ਤੱਕ ਪਹੁੰਚਣ ਦੇ ਲਈ ਕਈ ਵਾਰ ਇਨਸਾਨ ਕਹਿ ਦਿੰਦਾ, ਆਪਾਂ ਕਿਸੇ ਨੂੰ ਕਹੀਏ ਨਾ ਵੀ ਭਾਈ ਅੰਮ੍ਰਿਤ ਛਕ ਲਾ, ਉਹ ਕਹਿੰਦਾ ਵੀ ਹਲੇ ਗੁਰੂ ਨੇ ਕਿਰਪਾ ਨਹੀਂ ਕੀਤੀ। ਆਪਾਂ ਕਈਆਂ, ਤੁਸੀਂ ਕਈਆਂ ਦੇ ਮੁਖ ਤੋਂ ਇਸ ਸਵਾਲ ਦਾ ਜਵਾਬ ਸੁਣਿਆ ਵੀ ਹੋਏਗਾ। ਕਿਸੇ ਨੂੰ ਕਹੀਏ ਵੀ ਸੰਗਤ ਦੇ ਅੰਦਰ ਚੱਲੀਏ ਭਾਈ, ਚੱਲ ਕੇ ਬੈਠਣਾ, ਉਹ ਕਹੇਗਾ ਹਲੇ ਗੁਰੂ ਨੇ ਸਾਨੂੰ ਬੁਲਾਇਆ ਨਹੀਂ। ਜਿਹਨੂੰ ਪੁੱਛਣ ਵਾਲਾ ਹੋਵੇ ਵੀ ਭਾਈ ਤੈਨੂੰ ਗੁਰੂ ਨੇ ਕਿਰਪਾ ਕਰਕੇ ਸੰਸਾਰ ਅੰਦਰ ਭੇਜ ਦਿੱਤਾ, ਇਹ ਕੋਈ ਘੱਟ ਕਿਰਪਾ ਹੈ? ਗੁਰੂ ਤੈਨੂੰ ਕਿਵੇਂ ਚਿੱਠੀ ਭੇਜ ਕੇ ਬੁਲਾਵੇ, ਕਿਸ ਤਰ੍ਹਾਂ ਬੁਲਾਵੇ? ਅੰਮ੍ਰਿਤ ਦੇ ਮੁੱਦੇ ਦੇ ਉੱਤੇ ਸਾਡੇ ਕੋਲ ਅਨੇਕਾਂ ਤਰ੍ਹਾਂ ਦੇ ਤਰਕ ਨੇ ਵੀ ਹਲੇ ਗੁਰੂ ਨੇ ਸਾਡੇ ਤੇ ਕਿਰਪਾ ਨਹੀਂ ਕੀਤੀ, ਗੁਰੂ ਕਿਵੇਂ ਕਿਰਪਾ ਕਰੇਗਾ? ਗੁਰੂ ਦੇ ਕਿਰਪਾ ਦੇ ਪਾਤਰ ਬਣਨ ਦੇ ਲਈ ਸਾਨੂੰ ਗੁਰੂ ਕੋਲ ਚੱਲ ਕੇ ਜਾਣਾ ਪਏਗਾ। ਗੁਰੂ ਦੇ ਹਜ਼ੂਰ ਜੁੜਾਂਗੇ, ਗੁਰੂ ਬਖਸ਼ਿਸ਼ਾਂ ਕਰੇਗਾ। ਅੰਮ੍ਰਿਤ ਦੀ ਦਾਤ ਦੀ ਪ੍ਰਾਪਤੀ ਲਈ ਪੰਜਾਂ ਦੇ ਸਨਮੁਖ ਹੱਥ ਜੋੜ ਕੇ ਅਰਜ਼ੋਈ ਕਰਕੇ ਅੰਮ੍ਰਿਤ ਦੀ ਦਾਤ ਮੰਗਣੀ ਪਏਗੀ, ਤਾਂ ਕਿਤੇ ਅੰਮ੍ਰਿਤ ਦੀ ਦਾਤ ਮਿਲੇਗੀ। ਸਾਧ ਸੰਗਤ, ਗੁਰੂ ਦੀ ਕਿਰਪਾ ਦੇ ਪਾਤਰ ਬਣਨ ਦੇ ਲਈ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਗੁਰੂ ਗੁਰੂ ਜਪਣਾ ਪਏਗਾ, ਫਿਰ ਗੁਰੂ ਕਿਰਪਾ ਕਰਦਾ ਹੈ। ਫਿਰ ਗੁਰੂ ਦੀਆਂ ਜਿਹੜੀਆਂ ਬਖਸ਼ਿਸ਼ਾਂ ਨੇ ਨਾ, ਜਦੋਂ ਹੁੰਦੀਆਂ ਨੇ, ਫਿਰ ਉਹ ਬਿਆਨ ਨਹੀਂ ਜੇ ਕੀਤੀਆਂ ਜਾਂਦੀਆਂ। ਉੱਥੇ ਤਾਂ ਫਿਰ ਇਹ ਗੱਲ ਆਖੀ ਜਾਂਦੀ ਹੈ ਵੀ ਕਹਿਬੇ ਕੋ ਸ਼ੋਭਾ ਨਹੀਂ, ਦੇਖਾ ਹੀ ਪ੍ਰਮਾਣ।